ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਤੇ ਵਿਜੀਲੈਂਸ ਮੇਹਰਬਾਨ ਕਿਉਂ? ਸਵਾਲ ਉੱਠ ਰਿਹਾ ਹੈ। ਕੋਰਟ 'ਚ ਜਾ ਕੇ ਅਮਨਦੀਪ ਦੇ ਰਿਮਾਂਡ ਦੀ ਲੋੜ ਨਹੀਂ, ਵਿਜੀਲੈਂਸ ਦੇ ਵੱਲੋਂ ਇਹ ਕਿਹਾ ਗਿਆ ਹੈ। ਹਾਲਾਂਕਿ 2 ਦਿਨ ਦਾ ਰਿਮਾਂਡ ਪਹਿਲਾਂ ਮਿਲਿਆ ਸੀ ਤੇ 1 ਦਿਨ ਦਾ ਹੀ ਰਿਮਾਂਡ ਖਤਮ ਹੋਇਆ ਸੀ। ਵਿਜੀਲੈਂਸ ਨੇ ਕੋਰਟ ਨੂੰ ਦੱਸਿਆ ਕਿ ਰਿਮਾਂਡ ਦੀ ਜ਼ਰੂਰਤ ਨਹੀਂ ਹੈ। ਅਦਾਲਤ ਨੇ ਅਮਨਦੀਪ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਹੈ ਤੇ ਅਮਨਦੀਪ ਨੂੰ ਬਠਿੰਡਾ ਦੇ AIIMS ਰੈਫਰ ਕਰ ਦਿੱਤਾ ਹੈ। ਹਾਲਾਂਕਿ ਪੱਥਰੀ ਦੇ ਦਰਦ ਤੋਂ ਬਾਅਦ AIIMS ਉਸ ਨੂੰ ਲਿਆਂਦਾ ਗਿਆ, ਪਰ ਵੱਡਾ ਸਵਾਲ ਉੱਠ ਰਿਹਾ ਹੈ ਕਿ ਆਖਿਰ ਵਿਜੀਲੈਂਸ ਮੇਹਰਬਾਨ ਕਿਉਂ ਹੈ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੇ ਉੱਤੇ, ਕਿਉਂਕਿ 2 ਦਿਨ ਦਾ ਪਹਿਲਾਂ ਰਿਮਾਂਡ ਮਿਲਿਆ ਸੀ ਅਤੇ ਹਾਲੇ ਰਿਮਾਂਡ ਪੂਰਾ ਕੰਪਲੀਟ ਵੀ ਨਹੀਂ ਸੀ ਹੋਇਆ ਕਿ ਉਸ ਤੋਂ ਪਹਿਲਾਂ ਹੀ ਵਿਜੀਲੈਂਸ ਦੇ ਵੱਲੋਂ ਅਦਾਲਤ 'ਚ ਜਾ ਕੇ ਇਹ ਕਹਿ ਦਿੱਤਾ ਗਿਆ ਕਿ ਅਮਨਦੀਪ ਦੇ ਰਿਮਾਂਡ ਦੀ ਸਾਨੂੰ ਹੋਰ ਜ਼ਰੂਰਤ ਨਹੀਂ ਹੈ। ਇਸ ਖਬਰ ਤੇ ਮੇਰੇ ਸਹਿਯੋਗੀ ਸੂਰਜ ਭਾਨ ਜੁੜੇ ਹੋਏ ਨੇ। ਸੂਰਜ, ਜਿਸ ਢੰਗ ਦੇ ਨਾਲ 2 ਦਿਨ ਦਾ ਰਿਮਾਂਡ ਮਿਲਿਆ ਤੇ ਵਿਜੀਲੈਂਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਸੀ, ਪਰ ਹਾਲੇ ਇੱਕ ਦਿਨ ਦਾ ਹੀ ਰਿਮਾਂਡ ਪੂਰਾ ਹੋਇਆ, ਉਸ ਤੋਂ ਪਹਿਲਾਂ ਅਦਾਲਤ ਦੇ ਵਿੱਚ ਜਾਣਾ ਅਤੇ ਕਹਿ ਦੇਣਾ ਕਿ ਸਾਡੀ ਪੁੱਛਗਿੱਛ ਪੂਰੀ ਹੋ ਚੁੱਕੀ ਹੈ, ਕੀ ਸਮਝਿਆ ਜਾਵੇ ਇਸ ਨੂੰ?
ਦੇਖੋ, ਅਮਨਦੀਪ ਦੇ ਨਾਲ ਹੁਣ ਤੱਕ ਦੀ ਵੱਡੀ ਖਬਰ ਇਹੀ ਹੈ, ਕਿਉਂਕਿ ਕਾਫੀ ਲੋਕ ਜਾਣਨਾ ਚਾਹੁੰਦੇ ਨੇ ਕਿ ਆਖਿਰਕਾਰ ਅਮਨ ਨੂੰ ਜਦੋਂ ਗ੍ਰਿਫਤਾਰ ਕੀਤਾ ਸੀ ਚਿੱਟੇ ਦੇ ਨਾਲ ਤੇ ਉਸ ਤੋਂ ਬਾਅਦ ਦੁਬਾਰਾ ਤੋਂ ਆਏ ਤੋਂ ਜ਼ਿਆਦਾ ਸੰਪਤੀ ਦਾ ਮਾਮਲਾ ਦਰਜ ਹੋਇਆ ਤੇ ਅਮਨ ਦੀ ਹੁਣ ਸਿਹਤ ਖਰਾਬ ਸੀ। ਪਰ ਇਸ ਵੇਲੇ ਵੱਡੀ ਖਬਰ ਇਹ ਆ ਰਹੀ ਹੈ ਕਿ ਅਮਨ ਨੂੰ ਕੱਲ ਨੂੰ ਕੋਰਟ ਦੇ ਵਿੱਚ ਪੇਸ਼ ਕਰਨਾ ਸੀ, ਭਾਵ ਕਿ 29 ਮਈ ਨੂੰ ਇਸ ਨੂੰ 3 ਵਜੇ ਤੱਕ ਕੋਰਟ 'ਚ ਪੇਸ਼ ਕਰਨਾ ਸੀ। 2 ਦਿਨ ਦੇ ਰਿਮਾਂਡ ਤੇ ਅਮਨ ਸੀ ਵਿਜੀਲੈਂਸ ਦੇ ਕੋਲ, ਪਰ ਵਿਜੀਲੈਂਸ ਪੁਲਿਸ ਅੱਜ ਹੀ ਉਹਨਾਂ ਦੇ ਵੱਡੇ ਅਧਿਕਾਰੀ ਉੱਥੇ ਕੋਰਟ ਦੇ ਵਿੱਚ ਪਹੁੰਚਦੇ ਨੇ, ਕਹਿ ਦਿੰਦੇ ਕਿ ਸਾਡੀ ਜਾਂਚ ਹੈ ਜਿਹੜੀ ਉਹ ਕੰਪਲੀਟ ਹੋ ਗਈ ਹੈ, ਸਾਨੂੰ ਅੱਗੇ ਰਿਮਾਂਡ ਦੀ ਲੋੜ ਨਹੀਂ ਹੈ, ਭਾਵ ਕਿ ਕੱਲ ਨੂੰ ਪੇਸ਼ ਕਰਨ ਦੀ ਬਜਾਏ ਅਸੀਂ ਇਸ ਨੂੰ ਅੱਜ ਹੀ ਪੇਸ਼ ਕਰ ਸਕਦੇ ਹਾਂ। ਤਾਂ ਕਰਕੇ ਹਾਲਾਂਕਿ ਪੇਸ਼ ਤਾਂ ਇਸ ਨੂੰ ਨਹੀਂ ਕੀਤਾ, ਪਰ ਕਿਤੇ ਨਾ ਕਿਤੇ ਜਾ ਕੇ ਕੋਰਟ ਨੇ ਇਸ ਨੂੰ ਰਿਲੀਫ ਵੱਡੀ ਦਿੱਤੀ ਹੈ। ਰਿਲੀਫ ਇਹ ਦਿੱਤੀ ਹੈ ਕਿ ਇਸ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ। 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਉਹ ਅਮਨਦੀਪ ਕੌਰ ਨੇ, ਹਾਲਾਂਕਿ ਸਿਹਤ ਖਰਾਬ ਹੋਣ ਕਰਕੇ ਇਸ ਨੂੰ ਸਰਕਾਰੀ ਹਸਪਤਾਲ ਤੋਂ ਬਠਿੰਡਾ ਦੇ AIIMS ਦੇ ਵਿੱਚ ਰੱਖਿਆ ਗਿਆ ਹੈ। ਉੱਥੇ ਗੁਰਦੇ ਦੀ ਪ੍ਰੋਬਲਮ ਕਰਕੇ, ਉੱਥੇ ਸਟੋਨ ਕਰਕੇ ਇਸ ਨੂੰ ਰੱਖਿਆ ਗਿਆ, ਉੱਥੇ ਇਲਾਜ ਚੱਲ ਰਿਹਾ। ਪਰ ਕਿਤੇ ਨਾ ਕਿਤੇ ਅਮਨ ਵਾਸਤੇ ਰਾਹਤ ਦੀ ਖਬਰ ਜ਼ਰੂਰ ਹੈ ਕਿ ਰਿਮਾਂਡ ਖਤਮ ਹੋਣ ਤੋਂ ਪਹਿਲਾਂ ਹੀ ਵਿਜੀਲੈਂਸ ਪੁਲਿਸ ਨੇ ਕਹਿ ਦਿੱਤਾ ਕਿ ਸਾਨੂੰ ਅੱਗੇ ਰਿਮਾਂਡ ਦੀ ਲੋੜ ਨਹੀਂ ਹੈ, ਸਾਡੀ ਜਿਹੜੀ ਜਾਂਚ ਹੈ ਤਕਰੀਬਨ ਪੂਰੀ ਹੋ ਗਈ ਹੈ।
ਸੂਰਜ, ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਜਦੋਂ ਪਹਿਲਾਂ ਰਿਮਾਂਡ ਲਿਆ ਜਾਂਦਾ ਹੈ ਅਦਾਲਤ ਦੇ ਵਿੱਚ ਪੇਸ਼ ਕਰਕੇ ਕਿਸੇ ਵੀ ਮੁਲਜ਼ਮ ਨੂੰ, ਹਾਲਾਂਕਿ ਬਹੁਤ ਵਾਰ ਹੁੰਦਾ ਹੈ ਕਿ ਜੇ 5 ਦਿਨ ਦਾ ਰਿਮਾਂਡ ਮੰਗਿਆ ਜਾਂਦਾ ਤਾਂ 2 ਜਾਂ 3 ਦਿਨ ਦਾ ਰਿਮਾਂਡ ਇਸ ਤਰ੍ਹਾਂ ਮਿਲਦਾ ਹੈ, ਜੇਕਰ ਪੁਰਾਣਾ ਕੋਈ ਵੀ ਤੁਸੀਂ ਕੇਸ ਦੇਖੋ। ਇਸ ਮਾਮਲੇ ਦੇ ਵਿੱਚ 2 ਦਿਨ ਦਾ ਰਿਮਾਂਡ ਜਿਹੜਾ ਹੈ ਉਹ ਕੰਪਲੀਟ ਹੁੰਦਾ ਹੈ, ਉਸ ਤੋਂ ਪਹਿਲਾਂ ਹੀ ਜੋ ਵਿਜੀਲੈਂਸ ਹੈ ਉਸ ਦੇ ਅਧਿਕਾਰੀ ਅਦਾਲਤ ਵਿੱਚ ਜਾ ਕੇ ਕਹਿ ਦੇਣ ਕਿ ਸਾਨੂੰ ਹੋਰ ਇਸ ਦੇ ਰਿਮਾਂਡ ਦੀ ਜ਼ਰੂਰਤ ਨਹੀਂ ਹੈ। ਅਕਸਰ ਤਾਂ ਇਹ ਹੁੰਦਾ ਕਿ 2 ਦਿਨ ਬਾਅਦ ਦੁਬਾਰਾ ਤੋਂ ਕਈ ਵਾਰ ਰਿਮਾਂਡ ਮੰਗਿਆ ਜਾਂਦਾ ਹੈ ਬਹੁਤ ਸਾਰੇ ਕੇਸਾਂ ਦੇ ਵਿੱਚ, ਕਿਉਂਕਿ ਪੁੱਛ ਪੜਤਾਲ ਕਰਨੀ ਹੁੰਦੀ ਹੈ ਤੇ ਇਹ ਵੀ ਹਾਈ ਪ੍ਰੋਫਾਈਲ ਕੇਸ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਲਗਾਤਾਰ ਸੁਰਖੀਆਂ ਦੇ ਵਿੱਚ ਰਹੀ ਅਮਨਦੀਪ ਕੌਰ, ਤੇ ਅਮਨਦੀਪ ਕੌਰ ਜਿਸ ਨੂੰ ਬਰਖਾਸਤ ਵੀ ਕੀਤਾ ਗਿਆ ਤੇ ਇਸ ਤੇ ਇਲਜ਼ਾਮ ਇਹੀ ਨੇ ਕਿ ਇਸ ਨੇ ਵਰਦੀ ਨੂੰ ਵੀ ਦਾਗ ਲਾ ਦਿੱਤਾ, ਤੇ ਉਸ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਇਸ ਤੇ FIR ਦਰਜ ਕੀਤੀ ਗਈ ਕਿ ਤੁਹਾਡੀ ਜ਼ਮੀਨ ਜਾਇਦਾਦ ਜਿਹੜੀ ਹੈ, ਆਮਦਨ ਹੈ, ਉਹ ਤੁਹਾਡੀ ਜੋ ਆਮਦਨ ਹੈ ਉਸ ਤੋਂ ਤੁਹਾਡੀ ਜਾਇਦਾਦ ਜ਼ਿਆਦਾ ਹੈ, ਕਿ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਉਸ ਤੇ ਦਰਜ ਕੀਤਾ ਗਿਆ। ਤੇ ਹੁਣ ਜਦੋਂ ਵੱਖ-ਵੱਖ ਟੀਮਾਂ ਇਸ ਦੀ ਜਾਂਚ ਕਰ ਰਹੀਆਂ ਸੀ ਤਾਂ ਇੱਕ ਦਿਨ ਦੇ ਵਿੱਚ ਹੀ ਵਿਜੀਲੈਂਸ ਦੀ ਜਾਂਚ ਜਾਂ ਪੁੱਛ ਪੜਤਾਲ ਖਤਮ ਹੋ ਗਈ? ਸਵਾਲ ਇਹ ਉੱਠ ਰਿਹਾ ਹੈ।
ਬਿਲਕੁਲ ਕੋਈ ਦੋ ਰਾਏ ਨਹੀਂ, ਜਿਸ ਤਰ੍ਹਾਂ ਪਹਿਲਾਂ ਵੀ ਅਮਨਦੀਪ ਕੌਰ ਦੇ ਖਿਲਾਫ ਡਰੱਗਸ ਦਾ ਮਾਮਲਾ ਦਰਜ ਹੁੰਦਾ ਹੈ ਤੇ ਉਦੋਂ ਵੀ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। 7 ਦਿਨ ਦੇ ਰਿਮਾਂਡ ਦੀ ਡਿਮਾਂਡ ਹੁੰਦੀ ਹੈ। ਮੇਰੇ ਖਿਆਲ ਦੇ ਵਿੱਚ ਪਹਿਲੀ ਵਾਰ 4 ਦਿਨ ਦਾ ਰਿਮਾਂਡ ਮਿਲਦਾ ਹੈ ਔਰ ਦੂਸਰੀ ਵਾਰ ਫਿਰ ਵਿਜੀਲੈਂਸ ਕੋਰਟ ਦੇ ਵਿੱਚ ਜਾਂਦੀ ਹੈ।
ਜੀ
ਫਿਰ ਵਿਜੀਲੈਂਸ ਕਹਿੰਦੀ ਹੈ ਕਿ ਸਾਨੂੰ ਅੱਗੇ ਹੋਰ ਰਿਮਾਂਡ ਦੀ ਲੋੜ ਆ, ਅਸੀਂ ਹੋਰ ਅੱਗੇ ਕੜੀਆਂ ਜੋੜਨੀਆਂ ਨੇ, ਅਸੀਂ ਪਤਾ ਕਰਨਾ ਹੈ ਕਿ ਆਖਿਰਕਾਰ ਕਿਵੇਂ ਕਿਸ ਤਰ੍ਹਾਂ ਇਹ ਚਿੱਟੇ ਦਾ ਨੈਕਸਸ ਚੱਲਦਾ ਸੀ। ਤੇ ਦੁਬਾਰਾ ਤੋਂ ਜੱਜ ਸਾਹਿਬ ਨੇ ਦਲੀਲਾਂ ਦੇ ਨਾਲ ਸਹਿਮਤ ਹੋ ਕੇ ਫਿਰ ਦੁਬਾਰਾ ਤੋਂ ਇਹਨਾਂ ਨੂੰ ਰਿਮਾਂਡ ਦਿੱਤਾ ਸੀਗਾ। ਉਦੋਂ ਵੀ 2 ਵਾਰ ਰਿਮਾਂਡ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜੁਡੀਸ਼ੀਅਲ ਕਸਟਡੀ ਦੇ ਵਿੱਚ ਜੱਜ ਸਾਹਿਬ ਭੇਜਦੇ ਨੇ। ਪਰ ਇਸ ਵਾਰ ਵੱਖਰਾ ਜ਼ਰੂਰ ਇਸ ਕਰਕੇ ਹੋਇਆ, ਹਾਲਾਂਕਿ ਅਸੀਂ ਵਿਜੀਲੈਂਸ ਦੇ ਕਿਸੇ ਵੀ ਕੰਮਕਾਜ ਤੇ ਕੁਐਸਚਨ ਖੜਾ ਨਹੀਂ ਕਰ ਰਹੇ।
ਜੀ
ਹੋ ਸਕਦਾ ਉਹਨਾਂ ਦੀ ਜਾਂਚ ਕੰਪਲੀਟ ਹੋ ਗਈ ਹੋਵੇ, ਕਿਉਂਕਿ ਪ੍ਰਾਪਰਟੀ ਦੀ ਅਸੈਸਮੈਂਟ ਕਰਨੀ ਸੀ, ਉਹਦੀਆਂ ਟੀਮਾਂ ਕੱਲ੍ਹ ਆ ਗਈਆਂ ਸੀ, ਮੈਪਿੰਗ ਪੂਰੀ ਉਸ ਏਰੀਏ ਦੀ ਹੋ ਗਈ ਸੀ, ਕੀ ਕੀ ਚੀਜ਼ਾਂ ਉੱਥੇ ਕੀਤੀਆਂ ਗਈਆਂ ਉਹਦੀ ਪੂਰੀ ਪੈਮਾਇਸ਼ ਹੋਈ ਹੈ।
ਜੀ
ਪਰ ਦੂਸਰੇ ਪਾਸੇ ਵਿਜੀਲੈਂਸ ਨੇ ਕਿਤੇ ਨਾ ਕਿਤੇ ਜਾ ਕੇ ਇਹ ਉੱਥੇ ਕੋਰਟ 'ਚ ਕਿਹਾ ਹੋਊਗਾ ਕਿ ਸਾਡੀ ਜਾਂਚ ਵਾਸਤੇ ਅੱਗੇ ਰਿਮਾਂਡ ਦੀ ਲੋੜ ਨਹੀਂ ਹੈ, ਤਾਂ ਕਰਕੇ ਅਸੀਂ ਅੱਜ ਹੀ ਇਸ ਨੂੰ ਤੁਹਾਡੇ ਹੈਂਡਓਵਰ ਕਰਦੇ ਹਾਂ, ਅੱਗੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਜੱਜ ਸਾਹਿਬ ਨੇ ਇਸ ਨੂੰ ਭੇਜ ਦਿੱਤਾ ਹੈਗਾ ਜੀ।
ਜੀ ਸੂਰਜ, ਸਿਹਤ ਕਿਵੇਂ ਦੱਸੀ ਜਾ ਰਹੀ ਹੈ? ਕੋਈ ਮੈਡੀਕਲ ਜਾਣਕਾਰੀ, ਕੋਈ ਡਾਕਟਰਾਂ ਦੇ ਵੱਲੋਂ ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਦਿੱਤੀ ਗਈ ਹੈ? ਕਿਸੇ ਅਧਿਕਾਰੀ ਦੇ ਵੱਲੋਂ, ਜੋ ਡਾਕਟਰ ਹੋਣ, ਉਹਨਾਂ ਦੇ ਵੱਲੋਂ ਇਸ ਸੰਬੰਧੀ ਕੋਈ ਖੁਲਾਸਾ ਕੀਤਾ ਗਿਆ ਹੈ?
ਦੇਖੋ, ਸਿਵਲ ਹਸਪੀਟਲ ਦੇ ਵਿੱਚ ਜਦੋਂ ਐਡਮਿਟ ਸੀ ਉਦੋਂ ਸਾਡੇ ਉੱਥੇ ਇੱਕ ਮਹਿਲਾ ਡਾਕਟਰ ਦੇ ਨਾਲ ਗੱਲਬਾਤ ਹੋਈ ਸੀ। ਉਹਨਾਂ ਨੇ ਔਨ ਕੈਮਰਾ ਵੀ ਸਾਨੂੰ ਦੱਸਿਆ ਸੀ ਕਿ ਗੁਰਦੇ ਦੀ ਕਿਸੇ ਨਾੜੀ ਦੇ ਵਿੱਚ ਪ੍ਰੋਬਲਮ ਹੈਗੀ ਹੈ, ਸਟੋਨ ਦੀ ਪ੍ਰੋਬਲਮ ਹੈ, ਜਿਹਦੀ ਕਿ ਸਟੋਨ ਫਸੀ ਹੋਈ ਹੈ, ਜਿਸ ਕਰਕੇ ਦਰਦ ਸੀ ਜਿਹੜਾ ਕਾਫੀ ਤੇਜ਼ ਹੁੰਦਾ ਸੀਗਾ, ਕਿਉਂਕਿ ਸਟੋਨ ਨਾਲ ਅਕਸਰ ਹੀ ਬਹੁਤ ਤੇਜ਼ ਦਰਦ ਹੁੰਦਾ ਹੈਗਾ, ਨਾ ਸਹਾਰਨਯੋਗ ਦਰਦ ਹੁੰਦਾ।
ਜੀ
ਔਰ ਉਸੇ ਚੀਜ਼ ਨੂੰ ਲੈ ਕੇ ਇਸ ਨੂੰ ਐਡਮਿਟ ਕਰਾਇਆ ਗਿਆ ਸੀਗਾ। ਇੱਥੇ ਮੈਡੀਸਨ ਦਿੱਤੀ ਗਈ ਹੈ, ਰਾਤ ਭਰ ਇਸ ਨੂੰ ਰੱਖਿਆ ਗਿਆ ਔਰ ਦੁਪਹਿਰ ਤੋਂ ਬਾਅਦ ਇਸ ਨੂੰ ਡਿਸਚਾਰਜ ਕਰਕੇ ਅੱਗੇ ਰੈਫਰ ਹੈ ਜਿਹੜਾ ਉਹ AIIMS ਦੇ ਵਿੱਚ ਕਰ ਦਿੱਤਾ ਗਿਆ। ਕਿਉਂਕਿ ਸਿਵਲ ਹਸਪੀਟਲ ਦੀ ਗੱਲ ਕੀਤੀ ਹੈ ਵੀ ਇੱਥੇ ਕੋਈ ਵੱਡਾ ਡਾਕਟਰ ਨਹੀਂ ਹੈ ਜਿਹੜੇ ਗੁਰਦਿਆਂ ਦਾ ਡਾਕਟਰ ਹੋਵੇ, ਤਾਂ ਕਰਕੇ ਸਪੈਸ਼ਲ ਹਸਪੀਟਲ ਹੈ ਜਿਹੜਾ AIIMS ਸਰਕਾਰੀ ਹਸਪੀਟਲ ਆ, ਉਸ ਦੇ ਵਿੱਚ ਭੇਜਿਆ ਗਿਆ।
ਜੀ
ਉੱਥੇ ਡਾਕਟਰ ਇਸ ਨੂੰ ਫਿਲਹਾਲ ਇਹਦਾ ਟ੍ਰੀਟਮੈਂਟ ਕਰਨਗੇ ਔਰ ਦੇਖਣਗੇ ਕਿ ਆਖਿਰਕਾਰ ਇਸ ਦਾ ਇਲਾਜ ਕੀ ਹੈ, ਕਿ ਇਹ ਮੈਡੀਸਨ ਨਾਲ ਠੀਕ ਕੀਤੀ ਜਾਂਦੀ ਜਾਂ ਕੋਈ ਆਪਰੇਟ ਵਰਗੇ ਦੀ ਜਿਹੜੀ ਸਥਿਤੀ ਹੈ ਉਹ ਆ ਸਕਦੀ ਹੈ ਜੀ।
ਜੀ ਠੀਕ ਹੈ ਸੂਰਜ, ਬਹੁਤ ਧੰਨਵਾਦ। ਸੂਰਜ ਭਾਨ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਵਿਜੀਲੈਂਸ ਦੇ ਵੱਲੋਂ ਇੱਕ ਦਿਨ ਬਾਅਦ ਹੀ ਅਦਾਲਤ ਦੇ ਵਿੱਚ ਆ ਕੇ ਕਹਿ ਦਿੱਤਾ ਗਿਆ ਕਿ ਸਾਡੀ ਪੁੱਛਗਿੱਛ ਪੂਰੀ ਹੋ ਚੁੱਕੀ ਹੈ। ਉਸ ਤੋਂ ਬਾਅਦ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ, ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਹਾਲਾਂਕਿ ਇਸ ਵੇਲੇ ਅਮਨਦੀਪ ਕੌਰ AIIMS ਦੇ ਵਿੱਚ ਨੇ।